ਬਹੁਤ ਸੋਹਣਾ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਅਰਸ਼ ਵਿਰਕ, ਅਸੀਂ ਹਰਿਆਣੇ ਤੋਂ ਆਏ ਹਾਂ, ਕਰਨਾਲ ਡਿਸਟ੍ਰਿਕਟ ਤੋਂ ਬਿਲੋਂਗ ਕਰਨੇ ਹਾਂ। ਸਾਡੇ ਭਰਾ ਸਿਕੰਦਰ ਬਾਜਵਾ ਤੇ ਅਨਮੋਲ ਪੰਨੂ ਦਾ ਮੈਚ ਸੀ, ਜੋ ਕਿ ਬਹੁਤ ਵਧੀਆ ਗਿਆ। ਚਲੋ ਜਿੱਤਿਆ ਸਿਕੰਦਰ ਏ। ਮੈਚ ਬਹੁਤ ਇੰਟਰਸਟਿੰਗ ਗਿਆ ਸੀ। ਅਸੀਂ ਸਪੈਸ਼ਲ ਮੈਚ ਕਰਾਉਣ ਲਈ ਇੱਥੇ ਆਏ ਹਾਂ ਤੇ ਸਾਰੇ ਸਾਡੇ ਭਰਾ ਸੂਰਜ ਹੋ ਗਿਆ, ਸਾਹਿਲ ਹੋ ਗਿਆ, ਇਹਨਾਂ ਇੱਥੇ ਆਰਗੇਨਾਈਜ਼ ਕਰਵਾਇਆ ਸੀ ਮੈਚ।
ਕੀ ਅੱਜ ਇੱਥੇ ਕੀ ਕਰਾਇਆ ਕੀ ਗਿਆ ਵਾ? ਇੱਕ ਲੀਗ ਕਰਾਈ ਗਈ ਹੈ?
ਨਹੀਂ, ਇੱਥੇ ਮੈਚ ਕਰਾਇਆ ਗਿਆ ਸੀ ਦੋ ਪਲੇਅਰਾਂ ਦੇ ਵਿੱਚ। ਆਹ ਸਾਡੇ ਭਰਾ ਹੈ ਸਿਕੰਦਰ ਬਾਜਵਾ ਹੈ ਔਰ ਅਨਮੋਲ ਪੰਨੂ, ਇਹਨਾਂ ਦੇ ਦੋਨਾਂ ਦੇ ਵਿੱਚ ਮੈਚ ਸੀ, ਚੈਲੰਜ ਮੈਚ ਸੀ। ਜੋ ਚੈਲੰਜ ਮੈਚ ਹੋਇਆ ਸੀ, ਜਿਸ 'ਚ ਪੰਜ ਰਾਊਂਡ ਸਨ, ਪੰਜ ਰਾਊਂਡ ਹੁੰਦੇ ਨੇ ਤੇ ਉਹ ਮੈਚ ਇਹਨਾਂ ਦਾ ਫਿਕਸ ਸੀ। ਉਹ 21-21 ਹਜ਼ਾਰ ਦਾ ਮੈਚ ਸੀ ਇਹਨਾਂ ਦਾ। ਉਹ 21,000 ਦਾ ਅੱਜ ਮੈਚ ਕਰਾਇਆ ਗਿਆ ਹੈ ਅੰਮ੍ਰਿਤਸਰ ਦੇ ਵਿੱਚ ਆਰਮ ਰੈਸਲਿੰਗ ਦਾ।
ਤੇ ਸਰ, ਇਹ ਕਿੰਨਾ ਕੁ ਟ੍ਰੈਂਡ ਹੈ ਪੰਜਾਬ ਦੇ ਵਿੱਚ ਪੰਜੇ ਦਾ?
ਅੱਜ ਦੇ ਟਾਈਮ ਦੇ ਵਿੱਚ ਜੇ ਵੇਖਿਆ ਜਾਏ, ਯੂਥ ਬਹੁਤ ਜ਼ਿਆਦਾ ਅੱਗੇ ਆਉਂਦਾ ਹੈ ਗੇਮਾਂ ਨੂੰ ਲੈ ਕੇ, ਖਾਸ ਕਰ ਆਰਮ ਰੈਸਲਿੰਗ ਨੂੰ ਲੈ ਕੇ। ਪਹਿਲਾਂ ਅੱਜ ਦੇ 4-5 ਸਾਲ ਪਹਿਲਾਂ ਇੰਨਾ ਗੇਮ ਦਾ ਸਕੋਪ ਨਹੀਂ ਸੀ ਹੈ। ਅੱਜ ਦੇ ਟਾਈਮ ਜਦੋਂ ਪ੍ਰੋ ਪੰਜਾ ਲੀਗ ਆਈ ਹੈ, ਉਸ ਤੋਂ ਬਾਅਦ ਗੇਮ ਦਾ ਸਕੋਪ ਬਹੁਤ ਜ਼ਿਆਦਾ ਹੋ ਗਿਆ।
ਕਿਵੇਂ ਤੁਸੀਂ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ ਹੋ?
ਅਸੀਂ ਨਾ ਹਰਿਆਣਾ ਆਰਮ ਰੈਸਲਿੰਗ ਦੀ ਜਿਹੜੀ ਐਸੋਸੀਏਸ਼ਨ ਹੈ, PFI pro ਪੰਜਾ ਲੀਗ, ਉਹਨਾਂ ਦੀ ਨੈਸ਼ਨਲ ਅਸੀਂ ਟੀਮ ਲੈ ਕੇ ਜਾਂਦੇ ਹਾਂ। ਅਸੀਂ ਬੈਕ ਟੂ ਬੈਕ ਕੰਪੀਟੀਸ਼ਨ ਕਰਵਾਉਂਦੇ ਰਹਿੰਦੇ ਹਾਂ ਕਿ ਬੱਚੇ ਅੱਗੇ ਆ ਕੇ ਆਪਣੇ ਆਪ ਨੂੰ ਕੰਪੀਟ ਕਰਨ, ਬੱਚੇ ਖੇਡਣ, ਖੇਡ ਕੇ ਅੱਗੇ ਆਉਣ ਦਾ ਉਹਨਾਂ ਨੂੰ ਮੌਕਾ ਮਿਲੇ। ਜ਼ਿਆਦਾ ਤੋਂ ਜ਼ਿਆਦਾ ਅਸੀਂ ਕੰਪੀਟੀਸ਼ਨ ਕਰਾਉਂਦੇ ਹਾਂ।
ਤੇ ਤੁਹਾਡੇ ਵੱਲੋਂ ਇਹ ਨੇਕ ਉਪਰਾਲਾ ਕੀਤਾ ਜਾਂਦਾ ਜੀ?
ਹਾਂਜੀ, ਟਾਈਮ ਟਾਈਮ ਤੇ ਆਪਾਂ ਹਰ ਮਹੀਨੇ, 2 ਮਹੀਨਿਆਂ ਬਾਅਦ ਆਪਾਂ ਕੰਪੀਟੀਸ਼ਨ ਕਰਾਉਂਦੇ ਰਹਿੰਦੇ ਹਾਂ, ਜਿਸ 'ਚ ਬੱਚਿਆਂ ਨੂੰ ਦੁਬਾਰਾ ਅਲੱਗ-ਅਲੱਗ ਸਟੇਟਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਬੱਚੇ ਆ ਕੇ ਕੰਪੀਟੀਸ਼ਨ ਖੇਡਦੇ ਨੇ ਔਰ ਆਪਾਂ ਸੰਡੇ ਦੀ ਸੰਡੇ ਨਵੇਂ ਬੱਚਿਆਂ ਨੂੰ ਬੁਲਾ ਕੇ ਜਿਮ 'ਚ ਪ੍ਰੈਕਟਿਸ ਵੀ ਕਰਾਉਂਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਗੇਮ ਦੇ ਬਾਰੇ ਦੱਸਦੇ ਹਾਂ, ਨੌਲੇਜ ਦਿੰਦੇ ਹਾਂ।
ਇਹਦਾ ਕੋਈ ਪੈਸਾ ਨਹੀਂ ਲਿੱਤਾ ਜਾਂਦਾ?
ਇਹਦਾ ਕੋਈ ਪੈਸਾ ਨਹੀਂ ਦਿੱਤਾ ਜਾਂਦਾ। ਜਿਹੜਾ ਗੇਮ ਟ੍ਰੇਨਿੰਗ ਹੈ, ਟ੍ਰੇਨਿੰਗ ਅਸੀਂ ਬਿਲਕੁਲ ਫ੍ਰੀ ਕਰਾਉਂਦੇ ਹਾਂ। ਉਸ ਤੋਂ ਬਾਅਦ ਜਿਹੜੀ ਕੰਪੀਟੀਸ਼ਨ ਦੇ ਵਿੱਚ ਅਸੀਂ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਵੀ ਦਿੰਦੇ ਹਾਂ।
ਦੇਖੋ ਜੀ, ਸਭ ਤੋਂ ਪਹਿਲਾਂ ਅੱਜ ਜਿਹੜਾ ਮੈਚ ਕਰਵਾਇਆ ਗਿਆ ਸੀ ਅਨਮੋਲ ਪੰਨੂ ਤੇ ਸਿਕੰਦਰ ਦੇ ਵਿਚਕਾਰ, ਇੱਕ ਚੈਲੰਜ ਮੈਚ ਕਰਵਾਇਆ ਗਿਆ ਸੀ। ਜਿਹੜਾ ਸਿਕੰਦਰ ਆਪਣਾ ਹਰਿਆਣੇ ਤੋਂ ਆਇਆ ਇੱਥੇ ਤੇ ਅਨਮੋਲ ਪੰਨੂ ਜਿਹੜਾ ਉਹ ਅੰਮ੍ਰਿਤਸਰ ਤੋਂ ਇੱਥੋਂ ਦੀ, ਤੇ ਦੋਨਾਂ ਵਿੱਚ ਇੱਕ ਚੈਲੰਜ ਮੈਚ ਕਰਵਾਇਆ ਗਿਆ, ਜਿਹੜਾ ਕਿ ਬਹੁਤ ਟਫ ਮੈਚ ਹੋਇਆ ਇੱਕ, ਤੇ ਜਿਹਦੇ ਵਿੱਚ ਜਿਹੜੇ ਵਿਨਰ ਰਹੇ ਨੇ ਉਹ ਨੇ ਸਿਕੰਦਰ ਜੀ ਹਰਿਆਣੇ ਤੋਂ।
ਨੌਜਵਾਨਾਂ ਨੂੰ ਕੀ ਪ੍ਰੇਰਿਤ ਕੀਤਾ ਜਾਂਦਾ ਹੈ?
ਨੌਜਵਾਨਾਂ ਨੂੰ ਇਹੀ ਪ੍ਰੇਰਿਤ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਜਿਹੜੇ ਆ ਉਹ ਖੇਡਾਂ ਨਾਲ ਜੁੜਨ ਤੇ ਨਸ਼ਿਆਂ ਤੋਂ ਜਿਹੜੇ ਆ ਉਹ ਦੂਰ ਰਹਿਣ ਤੇ ਵੱਧ ਤੋਂ ਵੱਧ ਗੇਮਾਂ ਵਿੱਚ ਹਿੱਸਾ ਲੈਣ ਜੀ।
ਪੰਜੇ ਨਾਲ ਕਿੰਨੀ ਕੁ ਜਿਹੜਾ ਇਹ ਗੇਮ ਕਿੱਦਾਂ ਦੀ ਹੈ?
ਦੇਖੋ ਜੀ, ਕਈਆਂ ਜਿਹੜੇ ਲੋਕ ਨੇ, ਜਿਵੇਂ ਆਮ ਲੋਕ ਨੇ, ਉਹ ਸਮਝਦੇ ਨੇ ਕਿ ਇਸ ਗੇਮ ਵਿੱਚ ਕੋਈ ਜ਼ੋਰ ਨਹੀਂ ਆ, ਬਸ ਸਿੱਧਾ ਜ਼ੋਰ ਲਾਇਆ ਤੇ ਖੇਡ ਲਿਆ, ਇਹਦੇ ਨਾਲ ਕੋਈ ਸਾਨੂੰ ਬੈਨੀਫਿਟ ਨਹੀਂ ਆ। ਕਿ ਜਿਹੜਾ ਪਲੇਅਰ ਹੈ, ਪਤਾ ਉਹਨੂੰ ਆ ਕਿ ਜਿਹੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹਦਾ ਜ਼ੋਰ ਲੱਗਦਾ ਵਾ ਤੇ ਪਤਾ ਲੱਗਦਾ ਕਿ ਹਾਂ, ਵਾਕਈ ਗੇਮ ਹੈਗੀ ਆ।
ਪੰਜਾਬੀਆਂ 'ਚ ਕਿੰਨਾ ਜ਼ੋਰ ਹੈ?
ਪੰਜਾਬੀਆਂ, ਦੇਖੋ ਜੀ, ਮੈਂ ਆਪ ਪੰਜਾਬ ਪੁਲਿਸ ਵਿੱਚ ਇੱਕ ਕਾਂਸਟੇਬਲ ਦੀ ਬਤੌਰ ਨੌਕਰੀ ਕਰ ਰਿਹਾ ਜੀ। ਮੇਰਾ ਵੀ ਜਦੋਂ ਬਾਹਰ ਖੇਡਣ ਜਾਂਦਾ ਮੈਂ, ਤੇ ਵਾਕਈ ਜਦੋਂ ਉੱਥੇ ਜਾ ਕੇ ਖਲੋਈਦਾ, ਪੰਜਾਬ ਦਾ ਇੱਕ ਬੰਦਾ ਖਲੋਂਦਾ ਜਾ ਕੇ, ਤੇ ਲੋਕੀ ਪੁੱਛਦੇ ਆ ਕਿ ਹਾਂ, ਪੰਜਾਬ ਤੋਂ ਪਲੇਅਰ ਖੇਡਣ ਆਇਆ ਵਾ।
ਤੇ ਲੋਕੀ ਮਤਲਬ ਕਿ ਕੰਬਦੇ ਨੇ ਬਾਹਰ ਦੇ ਅਦਰ ਸਟੇਟਾਂ ਦੇ ਕਿ ਪੰਜਾਬ ਦਾ ਖੇਲਣ।
ਜ਼ੋਰ ਕਿੰਨਾ?
ਜ਼ੋਰ ਮੈਂ ਕਹਿੰਦਾ ਜੀ ਪੂਰਾ ਜ਼ੋਰ ਹੈ ਜੀ। ਜਦੋਂ ਇੱਕ ਬੜ੍ਹਕ ਪੰਜਾਬੀ ਮਾਰ ਦਿੰਦਾ ਹੈ ਤੇ ਜ਼ੋਰ ਵੈਸੇ ਚੋਂ ਭਰ ਜਾਂਦਾ ਹੈ ਜੀ।
ਹਾਂ, ਵੈਸੇ ਤਾਂ ਗੇਮ ਹੀ ਪੰਜਾਬ ਦੀ ਸੀ ਇਹ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਇਸ ਗੇਮ ਵਿੱਚ ਜਿਹੜੇ ਆਪਣੇ ਐਥਲੀਟ ਨੇ ਇੰਟਰਨੈਸ਼ਨਲ ਤੱਕ ਵੀ ਪਹੁੰਚੇ ਨੇ, ਸੁਨੀਲ ਜੀ ਨੇ, ਫੰਨੂ, ਕਾਫੀ ਪਲੇਅਰ ਨੇ ਜਿਹੜੇ ਕਿ ਹੁਣ ਮਤਲਬ ਕਿ ਇਸ ਦੁਨੀਆ ਵਿੱਚ ਨਹੀਂ ਰਹੇ ਨੇ, ਉਹ ਕਾਫੀ ਵੱਡੇ ਪਲੇਅਰ ਰਹੇ ਨੇ ਆਪਣੇ।
ਤੇ ਲੋਕਾਂ ਨੂੰ, ਨੌਜਵਾਨਾਂ ਨੂੰ ਕੀ ਉਤਸ਼ਾਹਿਤ ਕਰ ਰਹੇ ਹੋ ਤੁਸੀਂ?
ਲੋਕਾਂ ਨੂੰ ਇਹੀ ਉਤਸ਼ਾਹਿਤ ਕਰ ਰਹੇ ਹਾਂ ਕਿ ਆਪਣੇ ਵੱਧ ਤੋਂ ਵੱਧ ਇਸ ਗੇਮ ਵਿੱਚ ਹਿੱਸਾ ਲਓ। ਅਸੀਂ ਗਾਂਹ ਹੋਰ ਇਵੈਂਟ ਕਰਵਾਵਾਂਗੇ, ਵੱਧ ਤੋਂ ਵੱਧ ਉਤਸ਼ਾਹ ਹੋਵੋ ਇਸ ਗੇਮ ਵਿੱਚ ਤੇ ਹਿੱਸਾ ਲਓ ਵੱਧ ਚੜ੍ਹ ਕੇ।
ਦੇਖੋ, ਇਹ ਗੇਮ ਆਰਮ ਰੈਸਲਿੰਗ ਦੀ ਬਹੁਤ ਵਧੀਆ ਅੱਗੇ ਗਰੋ ਕਰ ਰਹੀ ਆ। ਇਹਦੇ ਵਿੱਚ ਇੰਟਰਸਟ ਵੀ ਬਹੁਤ ਵਧੀਆ ਲੋਕਾਂ ਦਾ ਬਣਦਾ ਆ, ਆਪਸ ਦੇ ਵਿੱਚ ਫਾਈਟ ਹੁੰਦੀ ਆ ਬਿਨਾਂ ਵਾਇਲੈਂਸ ਦੇ, ਤੇ ਇੱਕ ਮਤਲਬ ਬਹੁਤ ਵਧੀਆ ਇੰਟਰਸਟ ਬਣਦਾ ਇਹਦੇ ਵਿੱਚ ਗੇਮ ਦਾ। ਤੇ ਅੱਜ ਕੱਲ੍ਹ ਲੋਕੀ ਹਰ ਕੋਈ, ਆਪਾਂ ਬਚਪਨ ਤੋਂ ਵੇਂਹਦੇ ਆਏ ਆ ਕਿ ਲੋਕੀ ਆਪਣੀ ਮਤਲਬ ਪਾਵਰ ਵਰਤਣ ਵਾਸਤੇ ਪੰਜਾ ਲਾਉਂਦੇ। ਇਸੇ ਨੂੰ ਹੁਣ ਜਦੋਂ ਪ੍ਰੋਫੈਸ਼ਨਲ ਸਪੋਰਟ ਆ, ਇਹਦੇ ਵਿੱਚ ਲੋਕੀ ਆ ਰਹੇ ਆ ਤੇ ਇੱਕ ਵਧੀਆ ਸਕੋਪ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਦਾ ਤੇ ਆਪਣਾ ਗੇਮ ਦੇ ਵਿੱਚ ਅੱਗੇ ਵਧਣ ਦਾ।
ਤੁਹਾਡੇ ਮਨ 'ਚ ਕਿਵੇਂ ਆਇਆ ਕਿ ਇਸ ਨੂੰ ਕਰਨਾ ਚਾਹੀਦਾ, ਇਹਨੂੰ ਕਰਕੇ ਪੰਜਾਬ ਨੂੰ ਬਚਾਉਣਾ ਚਾਹੀਦਾ?
ਦੇਖੋ, ਜਿਵੇਂ ਅੱਜ ਕੱਲ੍ਹ ਗੇਮ ਅੱਗੇ ਵਧ ਰਹੀ ਆ ਤੇ ਸਕੋਪ ਹੈਗਾ ਆ ਇਹਦੇ ਵਿੱਚ ਅੱਗੇ। ਹੁਣ ਕੈਰੀਅਰ ਵੀ ਬਣ ਰਿਹਾ ਆ ਪ੍ਰੋ ਪੰਜਾ ਲੀਗ ਦਾ ਕਰਕੇ, ਠੀਕ ਆ, ਕੈਰੀਅਰ ਵੀ ਅੱਗੇ ਆ ਰਿਹਾ ਆ, ਅੱਗੇ ਲੀਗ ਚੱਲ ਰਹੀ ਆ ਤੇ ਇੱਕ ਹਿਸਾਬ ਨਾਲ ਬੂਸਟ ਮਿਲਦਾ ਲੋਕਾਂ ਨੂੰ ਕਿ ਅੱਗੇ ਵਧਿਆ ਜਾਵੇ, ਗੇਮ ਦੇ ਵਿੱਚ ਆਇਆ ਜਾਵੇ।